ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ, ਤੇ ਆਪਾਂ ਨੂੰ ਉਹ ਕਹਿੰਦੇ ਵੀ ਤੁਸੀਂ ਸਾਨੂੰ French fry ਯਾਨੀ ਕਿ aloo finger ਆ ਜਿਹੜੇ ਉਹ ਬਣਾ ਕੇ ਦਿਖਾਇਓ ਵੀ ਕਿਵੇਂ ਬਣਦੇ ਆ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ aloo finger ਵੀ ਆਪਾਂ ਕਿਵੇਂ ਬਣਾ ਸਕਦੇ ਹਾਂ ਜੀ ਘਰਾਂ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ aloo finger ਯਾਨੀ French fry. ਸਭ ਤੋਂ ਪਹਿਲਾਂ ਆਪਾਂ ਫਿੰਗਰਾਂ ਦੀ ਜਿਹੜੀ ਕਰੂੰਗੇ ਕਟਿੰਗ। ਆਲੂ ਲੈ ਲੈਣੇ ਆਪਾਂ ਨੇ, ਠੀਕ ਹੈ ਜੀ। ਐਦਾਂ ਦੇ ਲੰਬੇ ਲੰਬੇ ਆਪਾਂ ਨੇ ਜਿਹੜੇ ਆਲੂ ਉਹ ਲੈ ਲੈਣੇ ਆ, ਤੇ ਆਲੂ ਨੂੰ ਆਪਾਂ ਨੂੰ ਛਿੱਲਣ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਆਲੂ ਨੂੰ ਆਪਾਂ ਇਸ ਤਰੀਕੇ ਦਾ ਕੱਟੂਗੇ, ਠੀਕ ਹੈ ਜੀ। ਆਪਾਂ ਇਹਦੀ ਚਾਰੋਂ ਸਾਈਡ ਆ ਜਿਹੜੀਆਂ ਉਹ ਕੱਟਣੀਆਂ ਏ ਇਸ ਤਰੀਕੇ ਨਾਲ। ਆਹ ਲਓ ਜੀ, ਇੱਦਾਂ ਆਪਾਂ ਨੇ ਇਹਨੂੰ ਕਰ ਲੈਣਾ ਏ ਤੇ ਨਾ ਚੌਰਸ ਹੋ ਜਾਊਗਾ ਇਹ, ਕਿਉਂਕਿ ਨਵਾਂ ਆਲੂ ਹੈ, ਛਿੱਲਣ ਦੀ ਲੋੜ ਨਹੀਂ। ਇੱਦਾਂ ਆਪਾਂ ਨੇ ਇਹਨੂੰ ਚੌਰਸ ਲੈਣਾ ਕਰ, ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਪੀਸ ਇਸ ਤਰੀਕੇ ਦੇ। ਤੇ ਫਿੰਗਰ ਆ ਜਿਹੜੇ ਤੁਸੀਂ ਜ਼ਿਆਦਾ ਉਹ ਮੋਟੇ ਨਹੀਂ ਕੱਟਣੇ ਹੈਗੇ ਤੇ ਨਾ ਹੀ ਜ਼ਿਆਦਾ ਬਰੀਕ ਕੱਟਣੇ ਆ। ਤੁਸੀਂ ਦੇਖ ਲਓ, ਇਸ ਤਰੀਕੇ ਦੇ ਜਿਹੜੇ ਫਿੰਗਰ ਆ ਤੁਸੀਂ ਕੱਟ ਲੈਣੇ ਆ। ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ, ਇਸ ਤਰੀਕੇ ਦੇ ਫਿੰਗਰ ਆਪਾਂ ਨੇ ਕੱਟਣੇ ਆ ਜੀ। ਤੇ ਲਓ ਜੀ, ਫਿੰਗਰਾਂ ਦੀ ਕਟਿੰਗ ਆ ਜਿਹੜੀ ਆਪਾਂ ਉਹ ਕਰ ਲੈਂਦੇ ਆ ਇਸ ਤਰੀਕੇ ਨਾਲ, ਕਿਉਂਕਿ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਵੀ ਐਦਾਂ ਹੀ ਕੱਟਦੇ ਆ ਜੀ। ਤੇ ਲਓ ਜੀ, ਫਿੰਗਰ ਆਪਾਂ ਨੇ ਕੱਟ ਲਿਆ ਜੀ, ਫਿੰਗਰਾਂ ਦੀ ਕਟਿੰਗ ਜਿਹੜੀ ਹੋ ਚੁੱਕੀ ਆ। ਤੇ ਜਦੋਂ ਵੀ ਤੁਸੀਂ ਫਿੰਗਰ ਕੱਟਣੇ ਆ, ਫਿੰਗਰ ਕੱਟਦੇ ਟਾਈਮ ਤੁਸੀਂ ਇਹਨਾਂ ਨੂੰ ਪਾਣੀ ਦੇ ਵਿੱਚ ਜ਼ਰੂਰ ਰੱਖਣਾ ਹੈ, ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਫਿੰਗਰਾਂ ਦਾ ਕਲਰ ਹੈ ਜਿਹੜਾ, ਯਾਨੀ ਆਲੂਆਂ ਦਾ ਕਲਰ ਹੈ, ਉਹ ਕਾਲਾ ਹੋ ਜਾਂਦਾ ਪਾਣੀ ਤੇ ਬਾਹਰ। ਤੇ ਤੁਸੀਂ ਪਾਣੀ ਦੇ ਵਿੱਚ ਇਹ ਰੱਖਣੇ ਆ। ਤੇ ਹੁਣ ਅਗਲਾ ਕੰਮ ਕਰਨਾ ਆਪਾਂ ਨੇ, ਫਿੰਗਰ ਆ ਜਿਹੜੇ ਆਪਾਂ ਨੇ ਇਹ ਉਬਾਲਣੇ ਆ, ਠੀਕ ਆ ਜੀ। 6 ਤੋਂ 7 ਮਿੰਟ ਆਪਾਂ ਨੇ ਪਾਣੀ ਦੇ ਵਿੱਚ ਪਾ ਲੈਣੇ ਆ। ਤੇ ਲਓ ਜੀ, ਇਹਨਾਂ ਨੂੰ ਆਪਾਂ ਉਬਾਲ ਲੈਂਦੇ ਆ ਹੁਣ। ਤੇ ਲਓ ਜੀ, 6 ਤੋਂ 7 ਮਿੰਟ ਆਪਾਂ ਨੇ ਜਿਹੜੇ ਆਲੂ ਆ ਉਹ ਬੋਇਲ ਕਰ ਲੈਣੇ ਆ, ਠੀਕ ਹੈ ਜੀ। ਐਦਾਂ ਦੇ ਇਹ ਹੋ ਜੂਗੇ, ਯਾਨੀ ਆਲੂ ਆ ਨਾ ਥੋੜ੍ਹੇ ਜਿਹੇ ਪੱਕ ਜਾਂਦੇ ਆ। ਤੇ ਹੁਣ ਆਪਾਂ ਨੇ ਇਹ ਕੱਢਣੇ ਆ, ਤੇ ਆਪਾਂ ਨੇ ਇਹ ਕਿਸੇ ਜਾਲੀਦਾਰ ਬਰਤਨ 'ਚ ਕੱਢਣੇ ਆ ਜੀ, ਤਾਂ ਜੋ ਇਹਨਾਂ ਦਾ ਐਕਸਟਰਾ ਪਾਣੀ ਹੈ ਜਿਹੜਾ ਉਹ ਬਾਹਰ ਨਿਕਲ ਜਾਵੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹ ਕੱਢ ਦੇਣੇ ਆ। ਤੇ ਲਓ ਜੀ, ਆਪਾਂ ਨੇ ਇਹਨਾਂ ਨੂੰ ਜਾਲੀਦਾਰ ਬਰਤਨ 'ਚ ਕੱਢ ਕੇ ਉਸ ਤੋਂ ਬਾਅਦ ਪਾਣੀ ਹੈ ਜਿਹੜਾ ਇਹਦਾ ਚੰਗੀ ਤਰ੍ਹਾਂ ਦੇਣਾ ਨਿਚੋੜ, ਤੇ ਇਹਨਾਂ ਨੂੰ ਆਪਾਂ ਰੱਖ ਦਿੰਦੇ ਆ ਤਕਰੀਬਨ 15 ਤੋਂ 20 ਮਿੰਟ ਵਾਸਤੇ। ਤੇ ਜਦੋਂ ਤੱਕ ਇਹ ਰੈਸਟ ਕਰਦੇ ਆ, ਉਦੋਂ ਤੱਕ ਆਪਾਂ ਬਣਾਉਂਦੇ ਆ ਪੈਰੀ ਪੈਰੀ ਮਸਾਲਾ। ਸਭ ਤੋਂ ਪਹਿਲਾਂ ਚਾਹੀਦਾ ਇੱਕ ਪਾਊਚ ਆਪਾਂ ਨੂੰ ਔਰਗੈਨੋ ਦਾ, ਇਹ ਆਪਾਂ ਪਾ ਲੂੰਗੇ ਮਿਕਸੀ ਦੇ ਜੱਗ ਦੇ ਵਿੱਚ।
ਤੇ ਉਸ ਤੋਂ ਬਾਅਦ ਅੱਧਾ ਚਮਚ ਚਾਹੀਦਾ ਆਪਾਂ ਨੂੰ ਕਾਲੀ ਮਿਰਚ ਦਾ, ਯਾਨੀ ਬਲੈਕ ਪੇਪਰ। ਤੇ 1 ਚਮਚ ਪਾਵਾਂਗੇ ਆਪਾਂ ਚਾਟ ਮਸਾਲੇ ਦਾ। 1 ਚਮਚ ਤੋਂ ਥੋੜ੍ਹਾ ਜਿਹਾ ਘੱਟ ਪਾਵਾਂਗੇ ਆਪਾਂ ਕਾਲਾ ਨਮਕ। ਤੇ ਅੱਧਾ ਚਮਚ ਪਾਵਾਂਗੇ ਆਪਾਂ ਸੁੰਢ ਪਾਊਡਰ। ਤੇ ਅੱਧਾ ਪੌਣਾ ਚਮਚ ਪਾਵਾਂਗੇ ਆਪਾਂ ਜੀਰੇ ਪਾਊਡਰ ਦਾ। ਤੇ 1 ਚਮਚ ਪਾਵਾਂਗੇ ਆਪਾਂ ਅਮਚੂਰ ਪਾਊਡਰ। ਤੇ ਅੱਧਾ ਚਮਚ ਪਾਵਾਂਗੇ ਆਪਾਂ ਚਿੱਟਾ ਨੂਣ, ਯਾਨੀ ਵਾਈਟ ਸਾਲਟ। ਤੇ 1 ਚਮਚ ਪਾਵਾਂਗੇ ਆਪਾਂ ਦੇਗੀ ਮਿਰਚ। ਤੇ ਹੁਣ ਆਪਾਂ ਇਹ ਸਾਰੇ ਮਿਕਸਚਰ ਨੂੰ ਕਰ ਲਾਂਗੇ ਮਿਕਸ। ਤੇ ਲਓ ਜੀ, ਆਪਣਾ ਪੈਰੀ ਪੈਰੀ ਮਸਾਲਾ ਜਿਹੜਾ ਬਣ ਕੇ ਉਹ ਰੈਡੀ ਹੈ ਜੀ। ਤੇ ਹੁਣ ਬਣਾਉਂਦੇ ਆਪਾਂ ਫਿੰਗਰ। ਤੇ ਲਓ ਜੀ, ਫਿੰਗਰ ਬਣਾਉਣ ਤੋਂ ਪਹਿਲਾਂ ਫਿੰਗਰ ਖਾਣ ਵਾਲੇ ਪਹੁੰਚ ਚੁੱਕੇ ਨੇ। ਉਹ ਤਾਂ ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਹਿ ਹੋਰ ਠੀਕ ਠਾਕ ਹੋ ਜੀ?
ਹੋਰ ਠੀਕ ਠਾਕ ਹੈ ਜੀ।
ਕਹਿ ਚੈਨਲ ਸਬਸਕ੍ਰਾਈਬ ਕਰ ਲਓ ਜੀ ਸਾਡਾ।
ਕਰ ਲਓ ਜੀ ਸਾਡਾ।
ਸਾਨੂੰ ਸਪੋਰਟ ਕਰ ਦਿਓ ਜੀ।
ਸਾਨੂੰ ਸ਼ੇਅਰ ਕਰ ਦਿਓ ਜੀ।
ਲਾਈਕ ਵੀ ਕਰ ਦਿਓ ਜੀ।
ਲਾਈਕ ਕਰ ਦਿਓ ਜੀ।
ਕਹਿ ਫਿੰਗਰ ਵੀ ਖਾਓ ਜੀ।
ਫਿੰਗਰ ਵੀ ਖਾਓ ਜੀ।
ਸੌਸ ਨਾਲ।
ਸੌਸ ਨਾਲ।
ਤੂੰ ਕਿੱਕਣਾ ਖਾਉਂਗੀ ਫਿੰਗਰ? ਐਂ ਕਰਕੇ ਕਿੱਕਣਾ। ਤੇ ਲਓ ਜੀ, ਫਿੰਗਰ ਆ ਜਿਹੜੇ ਆਪਾਂ ਨੇ ਖੁੱਲ੍ਹੇ ਜਿਹੇ ਬਰਤਨ 'ਚ ਪਾ ਲੈਣੇ ਆ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੇ ਇਹਦੇ ਪਰ ਛਿੜਕਣਾ ਹੈ ਅਰਾਰੋਟ ਜਾਂ ਕੌਰਨਫਲੋਰ ਹੋਵੇ, ਠੀਕ ਹੈ ਜੀ। ਦੋਵਾਂ ਚੋਂ ਇੱਕ ਚੀਜ਼ ਹੈ ਜਿਹੜੀ ਤੁਸੀਂ ਇਹਦੇ ਉੱਪਰ ਪਾਉਣੀ ਹੈ, ਯਾਨੀ ਥੋੜ੍ਹੀ ਜਿਹੀ ਇਹਦੀ ਕੋਟਿੰਗ ਹੋ ਜਾਵੇ। ਤੇ ਲਓ ਜੀ, ਇਹ ਪਾ ਕੇ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਹਿਲਾ ਹਿਲਾ ਕੇ ਆਪਾਂ ਕਰੂੰਗੇ ਮਿਕਸ। ਤੇ ਲਓ ਜੀ, ਫਿੰਗਰਾਂ ਦੇ ਉੱਪਰ ਜਿਹੜੀ ਕੋਟਿੰਗ ਆ ਉਹ ਹੋ ਚੁੱਕੀ ਹੈ ਜੀ। ਸੋ ਇਸ ਤਰੀਕੇ ਦੀ ਆਪਾਂ ਨੇ ਹਲਕੀ ਹਲਕੀ ਜਿਹੀ ਕੋਟਿੰਗ ਕਰ ਲੈਣੀ ਆ। ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਇਹਨਾਂ ਨੂੰ ਫਰਾਈ, ਠੀਕ ਹੈ ਜੀ। ਆ ਦੇਖੋ, ਤੇਲ ਆਪਾਂ ਨੇ ਰੱਖਿਆ ਹੋਇਆ ਏ। ਤੇਲ ਦਾ ਸੇਕ ਆ ਜਿਹੜਾ ਥੋੜ੍ਹਾ ਜਿਹਾ ਡਾਊਨ ਹੈ, ਇੱਕ ਫਿੰਗਰ ਮੈਂ ਛੱਡ ਕੇ ਦੇਖਿਆ ਏ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਨੂੰ ਤੇਜ਼ ਕਰ ਲੂੰਗੇ। ਤੇ ਲਓ ਜੀ, ਸੇਕ ਆ ਜਿਹੜਾ ਉਹ ਤੇਜ਼ ਹੋ ਚੁੱਕਿਆ ਏ। ਤੇ ਹੁਣ ਫਿੰਗਰ ਆ ਜਿਹੜੇ ਆਪਾਂ ਲਵਾਂਗੇ ਛੱਡ ਤੇਲ ਦੇ ਵਿੱਚ। ਤੇ ਫਿੰਗਰ ਜਦੋਂ ਵੀ ਤੁਸੀਂ ਤੇਲ ਦੇ ਵਿੱਚ ਛੱਡਣੇ ਆ ਨਾ, ਉਸ ਟਾਈਮ ਸੇਕ ਆ ਜਿਹੜਾ ਐਨ ਫੁੱਲ ਹੋਣਾ ਚਾਹੀਦਾ ਏ, ਘੱਟ ਸੇਕ 'ਚ ਫਿੰਗਰ ਨਾ ਛੱਡਿਓ। ਤੇ ਲਓ ਜੀ, ਫਿੰਗਰ ਆਪਾਂ ਤੇਲ ਦੇ ਵਿੱਚ ਛੱਡ ਲੈਂਦੇ। ਤੇ ਲਓ ਜੀ, ਫਿੰਗਰਾਂ ਨੂੰ ਆਪਾਂ 5 ਤੋਂ 6 ਮਿੰਟ ਆ ਜਿਹੜਾ ਫੁੱਲ ਸੇਕ ਪਰ ਕਰੂੰਗੇ ਫਰਾਈ, ਯਾਨੀ ਇੱਕ ਵਾਰ ਆਪਾਂ ਨੇ ਇਹ ਹਾਫ ਕੁੱਕ ਕਰਨੇ ਆ, ਹਾਫ ਡਨ ਕਰਨੇ ਆ, ਠੀਕ ਹੈ ਜੀ। ਤੇ ਲਓ ਜੀ, 5-6 ਮਿੰਟ ਆਪਾਂ ਇਹਨਾਂ ਨੂੰ ਫੁੱਲ ਸੇਕ ਪਰ ਪਕਾ ਲੂੰਗੇ। ਤੇ ਲਓ ਜੀ, 5-6 ਮਿੰਟ ਫਰਾਈ ਕਰਨ ਤੋਂ ਬਾਅਦ ਇੱਕ ਵਾਰ ਆਪਾਂ ਨੇ ਇਹ ਕੱਢ ਲੈਣੇ ਆ, ਠੀਕ ਹੈ ਜੀ। ਐਦਾਂ ਦਾ ਆਪਾਂ ਨੇ ਕੋਈ ਨੈਪਕਿਨ ਵਗੈਰਾ ਪਲੇਟ ਦੇ ਵਿੱਚ ਲਾ ਕੇ ਆਪਾਂ ਇਹਨਾਂ ਨੂੰ ਫੋਲ ਫੋਲ ਕੇ ਇਸ ਤਰੀਕੇ ਨਾਲ ਕੱਢ ਲੂੰਗੇ।
ਤੇ ਲਓ ਜੀ, ਫਿੰਗਰ ਆਪਾਂ ਨੇ ਇੱਕ ਵਾਰ ਹਾਫ ਫਰਾਈ ਕਰ ਲਏ ਆ ਤੇ ਹੁਣ ਆਪਾਂ ਨੇ ਇਹ 10 ਤੋਂ 15 ਮਿੰਟ ਐਦਾਂ ਹੀ ਰੱਖ ਦੇਣੇ ਆ ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਇਹਨਾਂ ਨੂੰ ਫੁੱਲ ਫਰਾਈ। ਐਦਾਂ ਕਰਨ ਨਾਲ ਫਿੰਗਰ ਆ ਜਿਹੜੇ ਪੂਰੇ ਐਨ ਕ੍ਰਿਸਪੀ ਵਧੀਆ ਬਣਦੇ ਆ ਜੀ, ਠੀਕ ਹੈ ਜੀ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਰੱਖ ਦਿੰਦੇ ਆ ਤੇ 15 ਕੁ ਮਿੰਟ ਬਾਅਦ ਆਪਾਂ ਇਹਨਾਂ ਨੂੰ ਦੁਬਾਰਾ ਤੋਂ ਫੇਰ ਫਰਾਈ ਕਰਾਂਗੇ। ਤੇ ਲਓ ਜੀ, ਫਿੰਗਰਾਂ ਨੂੰ ਪਿਆਂ ਨੂੰ 15 ਕੁ ਮਿੰਟ ਹੋ ਗਏ ਆ। ਕੜਾਹੀ 'ਚ ਤੇਲ ਆਪਾਂ ਨੇ ਫੇਰ ਗਰਮ ਕਰ ਲਿਆ ਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਫੁੱਲ ਡਨ। ਇਸ ਟਾਈਮ ਤੇ ਵੀ ਸੇਕ ਆ ਜਿਹੜਾ ਉਹ ਪੂਰਾ ਹੋਣਾ ਚਾਹੀਦਾ, ਯਾਨੀ ਫੁੱਲ ਤੇਲ ਹੈ ਗਰਮ ਹੋਣਾ ਚਾਹੀਦਾ ਏ। ਤੇ ਲਓ ਜੀ, ਫਿੰਗਰਾਂ ਨੂੰ ਆਪਾਂ ਤੇਲ ਦੇ ਵਿੱਚ ਛੱਡ ਲੈਂਦੇ ਆ। ਤੇ ਜਦੋਂ ਆਪਾਂ ਨੇ ਫਿੰਗਰ ਤੇਲ ਦੇ ਵਿੱਚ ਛੱਡ ਲਏ, ਠੀਕ ਹੈ ਜੀ, ਇਸ ਟਾਈਮ ਤੇ ਸੇਕ ਆ ਜਿਹੜਾ ਫੁੱਲ ਹੋਣਾ ਚਾਹੀਦਾ ਏ। ਤੇ 2 ਕੁ ਮਿੰਟ ਬਾਅਦ ਆਪਾਂ ਨੇ ਸੇਕ ਆ ਜਿਹੜਾ ਉਹ ਘਟਾ ਦੇਣਾ, ਯਾਨੀ ਮੀਡੀਅਮ ਕਰ ਦੇਣਾ। ਤੇ ਮੀਡੀਅਮ ਸੇਕ ਪਰ ਫਿਰ ਆਪਾਂ ਇਹਨਾਂ ਨੂੰ 4 ਤੋਂ 5 ਮਿੰਟ ਆ ਜਿਹੜਾ ਫਰਾਈ ਕਰੂੰਗੇ, ਜਦੋਂ ਤੱਕ ਇਹ ਐਨ ਚੰਗੀ ਤਰ੍ਹਾਂ ਫਰਾਈ ਨਹੀਂ ਹੋ ਜਾਂਦੇ। ਤੇ ਲਓ ਜੀ, 4-5 ਮਿੰਟ 'ਚ ਆਪਣੇ ਫਿੰਗਰ ਆ ਜਿਹੜੇ ਉਹ ਫਰਾਈ ਹੋ ਜੂਗੇ। ਤੇ ਆਪਾਂ ਨੇ ਇਸ ਤਰੀਕੇ ਨਾਲ ਇਹਨਾਂ ਨੂੰ ਕੋਈ ਜਿਹੜੀ ਝਾਰਨੀ, ਠੀਕ ਹੈ ਜੀ, ਖੁੱਲੀ ਜਿਹੀ ਹੋਈ, ਉਹ ਝਾਰਨੀ ਆਪਾਂ ਇਹਨੂੰ ਕੱਢੂਗੇ ਤਾਂ ਜੋ ਇਹਦਾ ਤੇਲ ਹੈ ਚੰਗੀ ਤਰ੍ਹਾਂ ਨਿਕਲ ਜਾਵੇ, ਠੀਕ ਹੈ ਜੀ। ਯਾਨੀ ਕਹਿਣ ਦਾ ਮਤਲਬ ਹੈ ਵੀ ਫਿੰਗਰਾਂ ਦੇ ਵਿੱਚ ਬਹੁਤਾ ਤੇਲ ਨਾ ਆਵੇ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਇਹ ਨਿਚੋੜ ਲੈਣੇ ਆ। ਪਹਿਲਾਂ ਵੱਡੀ ਝਾਰਨੀ ਆਪਾਂ ਰੱਖ ਲੂੰਗੇ ਇਹਨਾਂ ਨੂੰ ਤੇ 2 ਕੁ ਮਿੰਟ ਆਪਾਂ ਇੱਦਾਂ ਇਹਨਾਂ ਨੂੰ ਨਿਚੋੜੂਗੇ ਤਾਂ ਜੋ ਤੇਲ ਇਹਦਾ ਚੰਗੀ ਤਰ੍ਹਾਂ ਨਿਕਲ ਜਾਵੇ। ਆ ਕਲਰ ਦੇਖੋ ਫਿੰਗਰਾਂ ਦਾ ਕਿੰਨਾ ਵਧੀਆ ਆ ਗਿਆ, ਠੀਕ ਹੈ ਜੀ। ਤੇ ਲਓ ਜੀ, ਇਹਨਾਂ ਨੂੰ ਆਪਾਂ ਹੁਣ ਨਿਚੋੜ ਲੈਂਦੇ ਆ। ਤੇ ਫਿੰਗਰ ਨਿਚੋੜ ਕੇ ਆਪਾਂ ਨੇ ਐਦਾਂ ਦੇ ਕਿਸੇ ਬਾਉਲ 'ਚ ਕੱਢ ਲੈਣੇ ਆ ਜੀ। ਆ ਦੇਖੋ, ਪੂਰੇ ਕ੍ਰਿਸਪੀ ਇਹ ਬਣੇ ਆ, ਕਿੱਦਾਂ ਖੜਕਦੇ ਆ ਜੀ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਦੇ ਪਰ ਪਾਉਂਗੇ ਆਪਾਂ ਪੈਰੀ ਪੈਰੀ ਮਸਾਲਾ, ਠੀਕ ਆ ਜੀ। ਜਿੰਨਾ ਕੁ ਤੁਹਾਨੂੰ ਪਸੰਦ ਹੋਇਆ ਉਨਾ ਕੁ ਤੁਸੀਂ ਪਾ ਲਿਓ। ਮੈਂ ਅੱਧਾ ਕੁ ਚਮਚ ਜਿਹੜਾ ਪਾ ਲਿਆ। ਤੇ ਹੁਣ ਆਪਾਂ ਇਹਨਾਂ ਦੀ ਕਰ ਦਾਂਗੇ ਕੋਟਿੰਗ ਮਸਾਲੇ ਨਾਲ। ਤੇ ਲਓ ਜੀ, ਫਿੰਗਰ ਬਣ ਕੇ ਆਪਣੇ ਰੈਡੀ ਹੈ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਪਲੇਟਿੰਗ। ਤੇ ਲਓ ਜੀ, ਫਿੰਗਰਾਂ ਨੂੰ ਹੁਣ ਆਪਾਂ ਐਦਾਂ ਰੱਖ ਲੂੰਗੇ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਫਿੰਗਰ ਆ ਜਿਹੜੇ ਉਹ ਤਿਆਰ ਹੋਏ ਆ। ਤੁਸੀਂ ਇਹਨਾਂ ਨੂੰ ਪੈਰੀ ਪੈਰੀ ਮਸਾਲਾ ਫਿੰਗਰ ਆ ਜਿਹੜੇ ਉਹ ਕਹਿ ਸਕਦੇ ਹੋ। ਤੇ ਲਓ ਜੀ, ਇਸ ਤਰੀਕੇ ਨਾਲ ਬਣਦੇ ਆ ਜੀ ਪੈਰੀ ਪੈਰੀ ਫਿੰਗਰ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਨਾਲ ਰੱਖਾਂਗੇ ਆਪਾਂ ਸੌਸ, ਠੀਕ ਹੈ ਜੀ। ਇਹ ਰੈੱਡ ਸੌਸ ਤੇ ਮਿਊਨੀਸ ਜਿਹੜੀ ਮਿਕਸ ਕੀਤੀ ਹੋਈ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।